ਮੋਗੇ ਸ਼ਹਿਰ ਦੇ ਇੱਕ ਮਹੱਲੇ ਦੀਆਂ ਤਸਵੀਰਾਂ ਸਾਂਝੀਆਂ ਕਰਨ। ਲੋੜਵੰਦ ਪਰਿਵਾਰ ਹੈ ਮੋਗੇ ਸ਼ਹਿਰ ਦਾ। ਪਿਆਰੇ ਸਾਥੀਓ, ਲੋੜਵੰਦ ਪਰਿਵਾਰ, ਤਸਵੀਰਾਂ ਮੋਗੇ ਸ਼ਹਿਰ ਦੀਆਂ ਸਾਂਝੀਆਂ ਕਰਨ ਲੱਗੇ ਹਾਂ। ਮੋਗੇ ਸ਼ਹਿਰ ਦਾ ਕੁਲਾਰ ਨਗਰ ਮਹੱਲੇ ਦੀ ਜੇ ਗੱਲ ਕਰੀਏ, ਸਾਡਾ ਵੀਰ ਅ, ਲੋੜਵੰਦ ਅ, ਵੀਰ ਹੈ ਜਿਹਨੂੰ ਬਹੁਤ ਵੱਡੀ ਸਮੱਸਿਆ ਪੈਦਾ ਹੋਈ ਹੈ। ਜੇ ਪੇਟ ਦੀ ਗੱਲ ਕਰੀਏ, ਪੇਟ ਦੀ ਜਿਹੜੀ ਇਹ ਸਮੱਸਿਆ ਸੀ ਉਹ ਵੱਡੇ ਪੱਧਰ ਦੇ ਉੱਪਰ ਅ, ਆਫਤ ਇੱਕ ਪਰਿਵਾਰ ਦੇ ਉੱਪਰ ਆਈ ਹੈਗੀ ਹੈ ਤੇ ਉਹਦੀ ਸੇਵਾ ਕਰਨ ਦੇ ਲਈ ਅ, ਗੁਰਦੁਆਰਾ ਸਾਹਿਬ ਅਮਰੀਕਾ ਦੀ ਜੇ ਗੱਲ ਕਰੀਏ, ਅਮਰੀਕਾ ਤੋਂ ਸੱਜਣਾ ਨੇ ਪੇਮੈਂਟ ਭੇਜੀ ਹੈ। ਜੀ ਰਛਪਾਲ ਸਿੰਘ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਅਸੀਂ ਕੁਝ ਦਿਨ ਪਹਿਲਾਂ ਵੀ ਆਏ ਸੀਗੇ ਗੁਰਦੁਆਰਾ ਸਿੱਖ ਸੰਗਤ ਨਿਊਯਾਰਕ ਦੀ ਤਰਫੋਂ। ਉਸ ਦਿਨ ਮੈਂ ਆਇਆ ਸੀਗਾ, ਸੇਵਾ ਦੇ ਕੇ ਗਿਆ ਸੀਗੇ। ਸਾਨੂੰ ਉਸ ਦਿਨ ਪਤਾ ਲੱਗ ਇਹਨਾਂ ਦੇ ਥੋੜੇ ਹਾਲਾਤ ਦੇਖਿਆ ਕਿ ਵੀ ਇਹ ਪਰਿਵਾਰ ਨੂੰ ਹੋਰ ਸੇਵਾ ਦੀ ਲੋੜ ਆ। ਅੱਜ ਅਸੀਂ ਦੁਬਾਰਾ ਫੇਰ ਆਏ ਆ ਔਰ ਇਹ ਜਿਹੜਾ ਬੇਟਾ ਆ ਕੋਈ ਖਾਂਦਾ ਪੀਂਦਾ ਨਹੀਂ ਸੀ, ਵੈਸ਼ਨੋ ਪਰਿਵਾਰ ਆ। ਜਿਮ 'ਚ ਇਨਫੈਕਸ਼ਨ ਹੋਣ ਨਾਲ ਨਾੜੀ ਨੂੰ ਪ੍ਰੋਬਲਮ ਆਈ ਆ, ਉਸ ਕਰਕੇ ਜਿਹੜਾ ਇਹਦਾ ਪੇਟ ਆ ਅਸੀਂ ਨਹੀਂ ਦਿਖਾਉਣਾ ਚਾਹੁੰਦੇ। ਮੈਂ ਉਦੋਂ ਦੇਖਿਆ ਸੀ ਕਾਫੀ ਪੇਟ ਦਾ, ਜਿੱਦਾਂ ਕਹਿ ਲਓ ਆਪਾਂ ਪੰਜਾਬੀ 'ਚ ਜਿੱਦਾਂ ਕੱਪੜਾ ਪਾਟ ਜਾਂਦਾ, ਉਸ ਤਰ੍ਹਾਂ ਪੇਟ ਪਾਟਿਆ ਆ ਤੇ ਕਾਫੀ ਇਹ ਪੈਸਾ ਲਾ ਰਹੇ ਆ। ਇਸ ਵੇਲੇ ਇਹਨਾਂ ਦਾ ਇਲਾਜ ਅ, ਮੋਗ ਅ, ਬਠਿੰਡੇ ਤੋਂ ਚੱਲਦਾ, ਏਮਸ ਬਠਿੰਡੇ ਤੋਂ ਚੱਲ ਰਿਹਾ। ਡਾਕਟਰ ਸਾਹਿਬ ਨੇ ਵੀ ਮੇਰੇ ਤੇ ਇੱਕ ਵਾਰ ਗੱਲ ਕੀਤੀ ਸੀ, ਉਹ ਵੀ ਦੱਸਦੇ ਵੀ ਹਜੇ ਸਮਾਂ ਲੱਗੂਗਾ, ਇਹ ਠੀਕ ਹੋਣ ਨੂੰ ਠੀਕ ਹੋ ਜੂ, ਸਮਾਂ ਲੱਗੂ। ਤੇ ਉਸ ਦਿਨ ਫਿਰ ਜਾ ਕੇ ਮੈਂ ਆਪਣੇ ਵੀਰਾਂ ਨਾਲ ਫੇਰ ਵਿਚਾਰ ਕੀਤੀ ਵੀ ਭਾਈ ਜਿਹੜੀ ਆਪਾਂ ਕੀਤੀ, ਆਪਾਂ ਥੋੜੀ ਹੋਰ ਸੇਵਾ ਕਰੀਏ, ਪਰਿਵਾਰ ਜ਼ਿਆਦਾ ਲੋੜਵੰਦ ਹੈ। ਤੁਸੀਂ ਦੇਖ ਸਕਦੇ ਆ, ਮੇਰੇ ਖਿਆਲ ਬਾਰਾਂ ਕੁ ਫੁੱਟ ਚੌੜਾ ਘਰ ਆ ਤੇ ਵੀਹ ਬਾਈ ਫੁੱਟ ਪੱਚੀ ਫੁੱਟ ਲੰਬਾ ਹੋਊਗਾ। ਦੋ ਬੱ- ਬੇਟੇ ਆ, ਬੇਟੀਆਂ ਦੋ ਆ ਜੀ ਤੁਹਾਡੀਆਂ, ਤੇ ਇਹਦੇ ਮਾਪੇ ਆ ਜਿਹੜੇ ਸਿਆਣੇ ਆ ਕਰਦੇ ਆ। ਚਲੋ ਜੇ ਜਿਹੜਾ ਰਲ ਮਿਲ ਕੇ ਜਦੋਂ ਆਪਾਂ ਕਰੀਏ ਤਾਂ ਕੋਈ ਔਖੀ ਨਹੀਂ ਹੁੰਦੀ, ਹੋ ਜਾਂਦੀ ਆ। ਮੈਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਇਸ ਮੋਗੇ ਦੇ ਸੇਵਾਦਾਰ ਆ, ਸਮਾਜ ਸੇਵੀ ਆ, ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜਿਓ ਕਿਉਂਕਿ ਲੋੜ ਆ ਇਸ ਪਰਿਵਾਰ ਨੂੰ। ਅਸੀਂ ਸਪੈਸ਼ਲ ਨਵਾਂ ਸ਼ਹਿਰ ਤੋਂ ਆਏ ਆ ਤੇ ਇਹ ਜਿਹੜੀ ਸੇਵਾ ਆ ਸਾਡੀ ਬਾਬਾ ਸੱਜਣ ਸਿੰਘ ਜੀ ਹਜ਼ੂਰੀ ਰਾਗੀ ਪਹਿਲਾਂ ਦਰਬਾਰ ਸਾਹਿਬ ਕਰਦੇ ਸੀ, ਉਹਨਾਂ ਦਾ ਨਿਊ ਯਾਰਕ ਗੁਰਦੁਆਰਾ ਆ, ਉੱਥੋਂ ਵੀ ਸੰਗਤਾਂ ਨਾਲ ਰਲ ਕੇ ਇਹ ਸੇਵਾ ਇਕੱਠੀ ਕੀਤੀ ਆ। ਇਹਨਾਂ ਨੂੰ ਪਹਿਲਾਂ ਵੀ ਅਸੀਂ ਦੇ ਕੇ ਗਏ ਸੀ, ਅੱਜ ਦੁਬਾਰਾ ਫੇਰ ਦੇਣ ਆਏ ਆ। ਔਰ ਮੈਂ ਇਸ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੇ ਕੋਈ ਹੈ ਪਰਿਵਾਰ ਕਹਿੰਦੇ ਜਿਸ ਨੂੰ ਰੱਬ ਨੇ ਦਿੱਤਾ ਆ, ਜੇ ਉਹ ਦੇਣ ਜੋਗਾ ਨੂੰ ਪਰਮਾਤਮਾ ਨੇ ਕੀਤਾ, ਜ਼ਰੂਰ ਕਿਸੇ ਨਾ ਕਿਸੇ ਲੋੜਵੰਦ ਦੀ ਸੇਵਾ ਕਰਿਓ। ਇਸ ਵੇਲੇ ਇਸ ਪਰਿਵਾਰ ਨੂੰ ਵੀ ਲੋ- ਸੇਵਾ ਦੀ ਲੋੜ ਆ, ਜਿੰਨੀ ਵੀ ਹੋ ਸਕਦੀ ਤੁਸੀਂ ਜ਼ਰੂਰ ਕਰਕੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਅਸੀਂ ਮੇਰੇ ਖਿਆਲ ਪੰਦਰਾਂ ਦਿਨ ਪਹਿਲਾਂ ਆਏ ਸੀਗੇ ਇਸ ਪਰਿਵਾਰ ਨੂੰ ਦੇਖਣ। ਸਾਨੂੰ ਪਤਾ ਲੱਗਾ ਸੀਗਾ ਕਿ ਇਹ ਪਰਿਵਾਰ ਨੂੰ ਸੇਵਾ ਦੀ ਲੋੜ ਹੈ। ਉਸ ਦਿਨ ਮੈਂ ਇਹਨਾਂ ਨੂੰ ਤੀਹ ਹਜ਼ਾਰ ਦੀ ਸੇਵਾ ਦੇ ਕੇ ਗਿਆ ਸੀਗਾ, ਪਰ ਮੈਂ ਜਦੋਂ ਰਸਤੇ 'ਚ ਜਾਂਦੇ ਜਾਂਦੇ ਵਿਚਾਰ ਕੀਤਾ, ਘਰ ਦੇ ਹਾਲਾਤ ਦੇਖੇ ਵੀ ਤੀਹ ਹਜ਼ਾਰ ਸੇਵਾ ਥੋੜ੍ਹੀ ਆ। ਉਸ ਤੋਂ ਬਾਅਦ ਫਿਰ ਅਸੀਂ ਆਪਸ ਵਿੱਚ ਜੋ ਸਿੱਖ ਸੰਗਤ ਗੁਰਦੁਆਰਾ ਨਿਊਯਾਰਕ ਆ, ਸੰਤ ਸਾਗਰ ਗੁਰਦੁਆਰੇ ਤੋਂ, ਉਹਨਾਂ ਨੇ ਕੀਤੀ ਆ। ਅੱਜ ਅਸੀਂ ਸੱਤਰ ਹਜ਼ਾਰ ਰੁਪਈਆ ਹੋਰ ਇਹਨਾਂ ਨੂੰ ਦੇਣ ਆਏ ਆ। ਅਸੀਂ ਇਸ ਪਰਿਵਾਰ ਨੂੰ ਥੋੜ੍ਹੀ ਜਿਹੀ ਇੱਕ ਇੱਕ ਲੱਖ ਦੀ ਸੇਵਾ ਉਹ ਸੰਗਤ ਵੱਲੋਂ ਆ। ਸੋ ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਭੇਜੀ ਆ ਇਸ ਚੰਗੇ ਕੰਮ ਲਈ, ਕਿਉਂਕਿ ਨੌਜਵਾਨ ਬੱਚਾ ਆ, ਹਜੇ ਚੜ੍ਹਦੀ ਵਰੇਸ ਆ, ਪਤਾ ਨਹੀਂ ਕਿੰਨਾ ਕੁਛ ਗਾਂਹ ਕਿੱਦਾਂ ਤਰੱਕੀਆਂ ਕਰਨੀਆਂ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਅਸੀਂ ਇਹ ਪੂਰੀ ਸੱਤਰ ਹਜ਼ਾਰ ਦੀ ਹੋਰ ਸੇਵਾ ਇਹਨਾਂ ਨੂੰ ਦੇ ਰਹੇ ਹਾਂ ਤਾਂ ਕਿ ਜਿੰਨਾ ਕੁ ਵੀ ਹੋ ਸਕੇ ਵੱਧ ਤੋਂ ਵੱਧ ਆਪਣੇ ਬੱਚੇ ਦਾ ਇਲਾਜ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੀਰਾ ਜੀ, ਕੀ ਨਾਮ ਹੈ ਆਪਣਾ?
ਵਿੱਕੀ ਜੀ।
ਵਿੱਕੀ ਜੀ, ਆਪਾਂ ਕਿਸ ਸਥਾਨ ਤੋਂ ਬੋਲਦੇ ਪਏ ਹਾਂ?
ਇਹ ਹੈ ਜੀ ਮੋਗਾ, ਕੁਲਾਰ ਨਗਰ, ਨੀਅਰ ਕੋਟਕਪੂਰਾ ਬਾਈਪਾਸ, ਲੱਡੂ ਦੇ ਆਰੇ ਕੋਲੇ ਜੀ।
ਹੁਣ ਇੱਕ ਮਿੰਟ ਗੱਲ ਕਰਦੇ ਜੀ, ਚੁੱਪ ਰਹੋ।
ਜੀ।
ਇਹ ਹੈਗਾ ਜੀ ਮੋਗਾ, ਕੁਲਾਰ ਨਗਰ, ਕੋਟਕਪੂਰਾ ਬਾਈਪਾਸ, ਨੀਅਰ ਲੱਡੂ ਦਾ ਆਰਾ ਜੀ, ਮੇਨ ਹਾਈਵੇ ਤੇ ਜੀ।
ਜੀ, ਵੀਰਾ ਜੀ ਨੂੰ ਕੀ ਹੋਇਆ ਸੀਗਾ? ਕੀ ਨਾਮ ਹੈ ਵੀਰਾ ਜੀ ਦਾ?
ਇਹਨਾਂ ਦੀ ਐਕਚੁਅਲੀ ਇਹ ਨਾ ਜੀ ਜਿਮ 'ਚ weight ਵੱਧ ਚੱਕ ਲਿਆ ਗਿਆ ਕੁਛ, ਉੱਥੇ ਇਨਫੈਕਸ਼ਨ ਹੋ ਗਈ ਪੇਟ ਦੇ ਅੰਦਰ।
ਹੂੰ।
ਤੇ ਫਿਰ ਇਹਦਾ ਮਹੀਨਾ ਨੂੰ ਪਹਿਲਾਂ ਬਠਿੰਡੇ ਦਾਖਲ ਰੱਖਿਆ ਏਮਸ ਹਸਪੀਟਲ 'ਚ।
ਹੂੰ।
ਉੱਥੇ ਦੋ ਵਾਰੀ ਆਪਰੇਸ਼ਨ ਹੋਇਆ।
ਹੂੰ।
ਪਹਿਲਾ ਆਪਰੇਸ਼ਨ ਖਰਾਬ ਹੋ ਗਿਆ, ਫਿਰ ਦੂਜੀ ਵਾਰੀ ਫੇਰ ਆਪਰੇਸ਼ਨ ਹੋਇਆ ਇਹਨਾਂ ਦਾ। ਤੇ ਹੁਣ ਫਿਰ ਡਾਕਟਰ ਕਹਿੰਦੇ ਹਲੇ ਥੋੜੀ ਕੰਡੀਸ਼ਨ ਠੀਕ ਆ, ਤੁਸੀਂ ਇੱਥੋਂ ਲੈ ਜਾਓ। ਹੁਣ ਫਿਰ ਦੁਬਾਰਾ ਫੇਰ ਕੰਡੀਸ਼ਨ ਉਦਾਂ ਹੀ ਆ ਵੀ ਸਾਨੂੰ ਹਲੇ ਹੈਲਪ ਦੀ ਬਹੁਤ ਲੋੜ ਆ ਤੁਹਾਡੀ ਸਾਰਿਆਂ ਦੀ। ਤੇ ਹਲੇ ਸਾਨੂੰ ਹਲੇ ਕੁਝ ਨਹੀਂ ਦੱਸ ਰਹੇ ਵੀ ਡਾਕਟਰ ਸਾਹਿਬ ਵੀ ਕਿੰਨੀ ਹੋਰ ਟਾਈਮ ਸਮਾਂ ਲੱਗੇਗਾ ਵੀ ਕੀ ਆ ਕਿ ਸਾਨੂੰ। ਤੇ ਬਾਕੀ ਜਿਹੜੇ ਆਪਣੇ ਜਿੰਨੇ ਵੀ ਜਿਨ੍ਹਾਂ ਨੇ ਆਪਣੀ ਸਾਡੀ ਬਹੁਤ ਬਹੁਤ ਸੇਵਾ ਕੀਤੀ ਗੁਰਦੁਆਰਾ ਸੰਤ ਸਾਗਰ ਨਿਊਯਾਰਕ ਤੋਂ, ਉਹਨਾਂ ਦਾ ਤੇ ਦਿਲ ਨਾਲ ਸਤਿਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੇਟਾ ਜੀ, ਕੀ ਨਾਮ ਹੈ?
ਮੇਰਾ ਨੰਦਨੀ।
ਹਾਂਜੀ?
ਨੰਦਨੀ।
ਨੰਦਨੀ, ਇਹ ਮੋਗੇ ਸ਼ਹਿਰ ਦਾ ਕਿਹੜਾ ਮਹੱਲਾ?
ਕੁਲਾਰ ਨਗਰ।
ਕੁਲਾਰ ਨਗਰ ਦੇ ਵਿੱਚ। ਇਹ ਪਿਤਾ ਜੀ ਤੁਹਾਡੇ?
ਨਹੀਂ, ਇਹ ਮੇਰੇ ਮਾਮੂ ਹੈ।
ਤੁਹਾਡੇ ਮਾਮਾ ਜੀ ਆ?
ਹਾਂਜੀ।
ਤੁਹਾਡੇ ਮਾਮਾ ਜੀ ਨੂੰ ਕੀ ਹੋਇਆ ਸੀਗਾ?
ਇਹ ਮੀਨਸ ਕਿ ਜਿਮ ਜਾਂਦੇ ਸੀ, ਉੱਥੇ ਭਾਰ ਚੱਕਿਆ ਗਿਆ ਜ਼ਿਆਦਾ ਤਾਂ ਇਨਫੈਕਸ਼ਨ ਹੋ ਗਈ ਤੇ ਇਹਨਾਂ ਦੇ ਮੀਨਸ ਕਿ ਕੁਛ ਇਨਫੈਕਸ਼ਨ ਤੇ ਆਪਰੇਸ਼ਨ ਹੋਇਆ। ਪਹਿਲਾ ਆਪਰੇਸ਼ਨ ਖਰਾਬ ਹੋ ਗਿਆ ਸੀ, ਫਿਰ ਦੂਜਾ ਹੋਇਆ। ਜੋ ਮੇਰੇ ਮਾਮਾ ਜੀ ਦੀ ਹੈਲਪ ਕਰਨਾ ਚਾਹੁੰਦੇ ਹੋ, ਇਸ ਨੰਬਰ ਤੇ ਸੰਪਰਕ ਕਰਨ।
ਕਿਹੜਾ ਨੰਬਰ ਬੋਲ?
ਅਠੱਤਰ ਤਿੰਨ ਅਠੱਤਰ। ਜਿਹੜੇ ਭੈਣ ਭਰਾ ਮੇਰੀ ਸੇਵਾ ਕਰਨ ਜਾਂਦੇ ਜੀ, ਉਹ ਇਸ ਨੰਬਰ ਤੇ ਕੰਟੈਕਟ ਕਰ ਸਕਦੇ, ਅਠੱਤਰ ਤਿੰਨ ਅਠੱਤਰ ਜ਼ੀਰੋ ਨੌਂ ਤਿੰਨ ਜ਼ੀਰੋ ਜ਼ੀਰੋ ਜ਼ੀਰੋ।
ਜੀ ਜੀ ਭਾਜੀ।
ਜਿਹੜੇ ਮੇਰੇ ਭੈਣ ਭਰਾ, ਸਤਿ ਸ੍ਰੀ ਅਕਾਲ, ਜਿਹੜੇ ਦੂਰੋਂ ਵੇਖਦੇ ਆ, ਸਾਰਿਆਂ ਨੂੰ ਬੇਨਤੀ ਵੀ ਜਿਹੜੀ ਵੀ ਮੇਰੀ ਸਾਡੀ ਸੇਵਾ ਕਰਨਾ ਚਾਹੁੰਦੇ ਜੀ, ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠੱਤਰ ਤਿੰਨ ਅਠੱਤਰ ਜ਼ੀਰੋ ਨੌਂ ਸੌ ਤਿੰਨ ਸੌ, ਸੱਤ ਅੱਠ ਤਿੰਨ ਸੱਤ ਅੱਠ ਜ਼ੀਰੋ ਨੌਂ ਤਿੰਨ ਜ਼ੀਰੋ ਜ਼ੀਰੋ।
ਜੀ।